ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਆਪਾਂ ਆਏ ਸੀ ਸ਼ਾਪ ਤੇ ਆਪਣੇ ਤੇ। ਤੇ ਅੱਜ ਆਪਾਂ ਪਹਿਲਾਂ ਹੀ ਲੇਟ ਹੋ ਗਏ ਸੀਗੇ ਤੇ ਇੱਧਰ ਆਪਣੇ ਨੂਡਲ ਉਬਲ ਰਹੇ ਸੀ ਤੇ ਅੱਜ ਆਪਾਂ ਮਸਾਲਾ ਤੇ ਰੈਡੀ ਕਰਦੇ ਹਾਂ। ਤੇ ਕਾਫੀ ਦਿਨ ਹੋ ਗਏ ਆਪਾਂ ਦੇਖਿਆ ਨਹੀਂ ਮਸਾਲਾ ਕਿੱਦਾਂ ਰੈਡੀ ਹੁੰਦਾ, ਕਿੱਦਾਂ ਸਮਾਨ ਬਣਦਾ ਹਨਾ। ਤੇ ਚਲੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਅੱਜ ਪਹਿਲਾਂ ਆਪਾਂ ਸ਼ਿਮਲਾ ਮਿਰਚ ਕੱਟ ਰਹੇ ਸੀਗੇ ਹਨਾ ਜੀਜੂ, ਤੇ ਇੱਧਰ ਆਪਾਂ ਵਲੌਗ ਸ਼ੂਟ ਕਰ ਰਹੇ ਸੀਗੇ। ਤੇ ਮੈਂ ਸੋਚਿਆ, ਤੇ ਮੈਂ ਜੀਜੂ ਨੂੰ ਕਿਹਾ ਵੀ ਸੀਗਾ ਵੀ ਮੈਨੂੰ ਕੱਟ ਕਰਕੇ ਦੇਖ ਲੈਣ ਦਿਓ। ਜੀਜੂ ਕਹਿੰਦੇ ਕਰ ਤੇ ਬਹੁਤ ਤਿੱਖੀ ਆ, ਨਹੀਂ ਤਾਂ ਹੱਥ ਲੱਗ ਜਾਣੀ ਆ ਹਨਾ। ਇਹ ਕਿਸੇ ਕਿਸੇ ਨੂੰ ਹਿਸਾਬ ਹੁੰਦਾ ਨਾ ਕੱਟਣ ਦਾ, ਤੇ ਬਾਕੀ ਆਪਾਂ ਕਿਹੜਾ ਕਦੇ ਇਹੋ ਜਿਹਾ ਕੰਮ ਕੀਤਾ ਹਨਾ। ਤੇ ਬਾਕੀ ਘਰੇ ਪਿਆਜ਼ ਵਗੈਰਾ ਤਾਂ ਨਾਰਮਲੀ ਕੱਟ ਸਕਦੇ ਹਾਂ, ਪਰ ਇੱਦਾਂ ਦੀਆਂ ਚੀਜ਼ਾਂ ਹਨਾ, ਇਹ ਆਪਾਂ ਨੂੰ ਔਖਾ ਹੀ ਆ ਥੋੜ੍ਹਾ, ਘਰ ਤੇ ਚਲਾਉਣੀ ਔਖੀ ਲੱਗਦੀ ਆ। ਤੇ ਇੱਧਰ ਆਪਾਂ ਨਿਊਡਲ ਉਬਲ ਰਹੇ ਸੀਗੇ ਤੇ ਬਾਕੀ ਆਪਾਂ ਦੇਖ ਰਹੇ ਸੀ ਤੇ ਥੋੜ੍ਹਾ ਜਿਹਾ ਆਪਾਂ ਨੂੰ ਐਕਸਪੀਰੀਅੰਸ ਹੋ ਗਿਆ ਵੀ ਹਾਂ ਕਿੱਦਾਂ ਬਣਦੀ ਆ ਨਾ ਚੀਜ਼। ਤੇ ਸਭ ਤੋਂ ਪਹਿਲਾਂ ਅੱਜ ਸ਼ਾਪ ਤੇ ਮੈਂ ਹੀ ਬੋਣੀ ਕਰਾਈ, ਸਭ ਤੋਂ ਪਹਿਲਾਂ ਬਰਗਰ ਤਾਂ ਮੈਂ ਹੀ ਖਾਧਾ ਅੱਜ। ਤੇ ਇੱਧਰ ਆਪਣੇ ਪੱਤ ਗੋਭੀ ਦਾ ਛਿਲਕਾ ਲਾਤਾ ਸੀਗਾ। ਤੇ ਇੱਧਰ ਆਪਣੇ ਸਾਰੇ ਜਾਣੇ ਕਮੈਂਟ ਕਰਦੇ ਸੀਗੇ ਵੀ ਤੁਸੀਂ ਸ਼ਾਪ ਕਿੱਥੇ ਓਪਨ ਕੀਤੀ ਆ, ਕਿਹਨੇ ਕੀਤੀ ਆ। ਇਹ ਮੇਰੇ ਜੀਜੂ ਨੇ ਸ਼ਾਪ ਓਪਨ ਕੀਤੀ ਆ। ਇੱਧਰ ਆਪਣੇ ਮੰਮਾ ਜੋਤ ਲਾ ਰਹੇ ਸੀਗੇ। ਤੁਹਾਨੂੰ ਪਤਾ ਹੀ ਆ ਨਾ, ਸਭ ਤੋਂ ਪਹਿਲਾਂ ਆਪਾਂ ਨੂੰ ਰੱਬ ਦਾ ਨਾਂ ਹੀ ਲੈਣਾ ਚਾਹੀਦਾ ਜਦੋਂ ਆਪਾਂ ਕੰਮ ਕਰਦੇ ਹੋਈਏ ਹਨਾ, ਤੇ ਵਧੀਆ ਬਰਕਤ ਰਹਿੰਦੀ ਹੈਗੀ। ਤੇ ਇੱਧਰ ਮੰਮਾ ਜੋਤ ਲਾ ਰਹੇ ਸੀ ਤੇ ਇੱਧਰ ਜੀਜੂ ਆਪਣਾ ਸਮਾਨ ਕੱਟ ਰਹੇ ਸੀਗੇ। ਤੇ ਬਾਕੀ ਬਹੁਤ ਜਣੇ ਕਮੈਂਟ ਵੀ ਕਰਦੇ ਸੀਗੇ ਕਿ ਤੁਸੀਂ ਸ਼ਾਪ ਕਿੱਥੇ ਓਪਨ ਕੀਤੀ ਆ। ਆਪਾਂ ਸ਼ਾਪ ਕੀਤੀ ਹੈ ਜੀ ਮੁਲਤਾਨੀਆਂ ਰੋਡ ਤੇ। ਤੇ ਬਾਕੀ ਆਪਣਾ ਪਿੰਡ ਮੁਲਤਾਨੀਆਂ ਗਾ, ਤੇ ਆਪਾਂ ਜਦੋਂ ਆਪਾਂ ਸਿੱਧਾ ਮੁਲਤਾਨੀਆਂ 'ਚ ਐਂਟਰ ਹੁੰਦੇ ਆ ਤੇ ਆਪਣੇ ਜੋ ਅੱਡਾ ਆਉਂਦਾ ਫਸਟ, ਉੱਥੇ ਆਪਣੀ ਸ਼ਾਪ ਓਪਨ ਹੋਈ ਆ। ਤੇ ਬਹੁਤ ਜਣੇ ਕਮੈਂਟ ਕਰਦੇ ਸੀ ਅਸੀਂ ਆਉਣਾ ਜੀ। ਹਾਂਜੀ, ਜ਼ਰੂਰ ਆਓ ਜੀ, ਸੱਦ ਕੇ ਆਓ, ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਆ ਹਨਾ। ਲਓ ਜੀ, ਆਪਣਾ ਗੱਲਾਂ ਕਰਦੇ ਕਰਦੇ ਆਪਣਾ ਨੂਡਲ ਹੋ ਗਿਆ ਰੈਡੀ ਤੇ ਇਹਨੂੰ ਆਪਾਂ ਕੱਢ ਦਾਂਗੇ ਇੱਕ ਕੌਲੀ 'ਚ ਤੇ ਇਹਨਾਂ ਨੂੰ ਆਪਾਂ ਪਾਣੀ ਪੂਣੀ ਕੱਢ ਦਾਂਗੇ, ਅਲੱਗ ਕਰ ਦਾਂਗੇ। ਤੇ ਫਿਰ ਇਹਨੂੰ ਆਪਾਂ ਇਹ 'ਚ ਥੋੜ੍ਹਾ ਜਿਹਾ ਆਪਾਂ ਘਿਓ ਪਾਇਆ ਸੀਗਾ ਤੇ ਮੈਂ ਜੀਜੂ ਨੂੰ ਪੁੱਛ ਵੀ ਰਹੀ ਸੀ ਨਾਲ ਨਾਲ ਵੀ ਕਿਵੇਂ ਕੀ ਬਣਦਾ ਹਨਾ। ਤੇ ਬਾਕੀ ਇੱਧਰ ਆਪਾਂ ਅਲੱਗ ਕੱਢਤੀ ਸੀਗੀ। ਤਾਂ ਤੁਸੀਂ ਬਾਹਲੇ ਜਣੇ ਕਮੈਂਟ ਕਰਦੇ ਆ ਕਿ ਤੁਸੀਂ ਸੌਂਗ ਜਿਹਾ ਲਾ ਦਿੰਦੇ ਹੋ ਨਾ, ਸੁਣ ਸੁਣ ਕੇ ਕੰਨ ਦੁਖਣ ਲੱਗ ਜਾਂਦੇ ਆ। ਇਸ ਲਈ ਆਪਾਂ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ ਹਨਾ, ਕਿਉਂਕਿ ਕਈ ਵਾਰ ਆਪਾਂ ਕੱਲਾ ਹੀ ਕੁਝ ਜ਼ਿਆਦਾ ਕਰਦੀਆਂ। ਉੱਧਰ ਦੇਖੋ ਤੇ ਮੱਥਾ ਮਾਰਿਆ ਸੀਗਾ, ਸੇਕਣ ਲਾ ਰਹੇ ਸੀ ਅੱਗ ਤੇ ਬਾਕੀ ਤੇ ਇੱਧਰ ਜੋਤ ਜਗਾ ਰਹੇ ਸੀਗੇ, ਤਾਂ ਕਰਕੇ ਥੋੜਾ ਤੁਹਾਨੂੰ ਪਤਾ ਡੱਬੇ 'ਚ ਲਾਇਆ ਤਾਂ ਮਾੜਾ ਮੱਥਾ ਵੱਜਦਾ ਹੈ ਹਨਾ। ਤੇ ਨਿਊਡਲ ਜਦੋਂ ਉਬਲ ਗਏ ਸੀ, ਜੀਜੂ ਨੇ ਰੱਖਤੇ ਸੀ ਸਾਈਡ ਤੇ 10 ਮਿੰਟ ਠੰਡੇ ਹੋਣ ਲਈ। ਤੇ ਇੱਧਰ ਆਪਾਂ ਸਫਾਈ ਸਫਾਈ ਕਰ ਰਹੇ ਸੀਗੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਕਿ ਇੱਧਰ ਮੱਖਣ ਆ ਤੇ ਬਾਕੀ ਤਾਂ ਸਿਆਸ ਦੀਆਂ ਸਬਜ਼ੀਆਂ ਕੱਟ ਲਈਆਂ ਸੀਗੀਆਂ। ਤੇ ਹੁਣ ਆਪਾਂ ਨਿਊਡਲ ਰੈਡੀ ਕਰਦੇ ਹਾਂ। ਤੁਹਾਨੂੰ ਪਤਾ ਹੀ ਆ, ਜਿਵੇਂ ਆਪਾਂ ਸਫਾਈ ਰੱਖਾਂਗੇ ਉਨੇ ਜ਼ਿਆਦਾ ਆਪਾਂ ਹੈਲਥੀ ਰਵਾਂਗੇ ਤੇ ਹੈਲਥੀ ਖਾਣਾ ਖਾਵਾਂਗੇ, ਹਨਾ। ਤੇ ਬਾਕੀ ਆਪਾਂ ਸਫਾਈ ਬਹੁਤ ਜ਼ਿਆਦਾ ਕਰਦੇ ਹਾਂ, ਆਪਾਂ ਹੌਲੀ ਹੌਲੀ ਦੁਕਾਨ ਰੈਡੀ ਵੀ ਕਰਾਂਗੇ, ਹੌਲੀ ਹੌਲੀ ਆਪਾਂ ਸ਼ਾਪ ਸਾਰੇ ਤਿਆਰ ਕਰ ਲਾਂਗੇ। ਤੇ ਹਜੇ ਤਾਂ ਸ਼ੁਰੂਆਤ ਆ। ਤੇ ਚਲੋ ਵੀ ਤਵੇ ਧਰਤੀ ਜੀਜੂ ਨੇ ਲੈਤਾ ਬਾਬਾ ਜੀ ਦਾ ਨਾਮ ਤੇ ਇੱਧਰ ਆਪਾਂ ਰੱਖਿਆ, ਚਲਾਇਆ ਸਿਲੰਡਰ। ਤੇ ਇਸ ਤੋਂ ਬਾਅਦ ਹਾਂਜੀ, ਤੇ ਆਪਾਂ ਵੀ ਥੋੜ੍ਹੀ ਬਹੁਤੀ ਸਫਾਈ ਕਰ ਲਈ ਤੇ ਆਪਾਂ ਵੀ ਸਫਾਈ ਕਰਨ ਲੱਗ ਗਏ ਸੀਗੇ। ਤੇ ਮੈਂ ਸੋਚਿਆ ਚਲੋ ਮੈਂ ਝਾੜੂ ਲਾ ਦਿੰਦੀ ਹਾਂ ਤੇ ਦੀਦੀ ਨੂੰ ਫੋਨ ਫੜਾਤਾ, ਦੀਦੀ ਵਲੌਗ ਸ਼ੂਟ ਕਰਨ ਲੱਗ ਗਏ ਸੀ। ਇੱਧਰ ਜੀਜੂ ਆਪਣਾ ਕੰਮ ਕਰ ਰਹੇ ਸੀਗੇ ਤੇ ਮੈਂ ਸਾਰੇ ਦੁਕਾਨ ਤੇ ਸ਼ਾਪ ਦੀ ਸਫਾਈ ਕਰਤੀ ਤੇ ਆਪਾਂ ਬਾਹਰ ਵੀ ਸਾਰੇ ਝਾੜੂ ਲਾਤਾ ਸੀਗਾ। ਤੁਹਾਨੂੰ ਪਤਾ ਹੀ ਹੈ ਨਾ ਵੀ ਦੇਖਣ ਵਾਲੇ ਨੂੰ ਐਂ ਨਾ ਲੱਗੇ ਵੀ ਹਨਾ ਸਫਾਈ ਨਹੀਂ ਹੈਗੀ, ਤਾਂ ਆਪਾਂ ਪੂਰੇ ਚੰਗੀ ਤਰ੍ਹਾਂ ਰਗੜ ਰਗੜ ਕੇ ਝਾੜੂ ਲਾਤਾ। ਤੇ ਬਾਕੀ ਦੇਖੋ ਸਫਾਈ ਬਹੁਤ ਸੋਹਣੀ ਹੋ ਗਈ ਸੀਗੀ। ਤੇ ਇਸ ਤੋਂ ਬਾਅਦ ਹਾਂਜੀ, ਤੇ ਜਦੋਂ ਮੈਂ ਝਾੜੂ ਲਾਤਾ ਸੀ, ਇਸ ਤੋਂ ਬਾਅਦ ਜੀਜੂ ਨੇ ਤਵੇ ਤੇ ਪਾਇਆ ਸੀ ਥੋੜ੍ਹਾ ਜਿਹਾ ਤੇਲ ਤੇ ਆਪਾਂ ਦੇਖਣ ਲੱਗ ਗਏ ਸੀ ਨੂਡਲ ਕਿੱਦਾਂ ਬਣਦੇ ਆ। ਤੇ ਤੇਲ ਪਾਉਣ ਤੋਂ ਬਾਅਦ ਜੀਜੂ ਨੇ ਥੋੜ੍ਹਾ ਜਿਹਾ ਉਹਨੂੰ ਸੇਕ ਲਵਾਇਆ, ਥੋੜ੍ਹਾ ਜਿਹਾ ਗਰਮ ਹੋਣ ਤੇ ਤੇਲ ਨੂੰ, ਤਾਂ ਆਪਾਂ ਥੋੜ੍ਹਾ ਜਿਹਾ ਟਾਈਮ ਵੇਟ ਕੀਤਾ। ਇਸ ਤੋਂ ਵੇਟ ਕਰਨ ਤੋਂ ਬਾਅਦ ਤੇ ਇਸ ਤੋਂ ਜੀਜੂ ਨੇ ਪਾਏ ਸਬਜ਼ੀਆਂ ਜੋ ਕਿ ਆਪਾਂ ਕੱਟ ਕੀਤੀਆਂ ਹੋਈਆਂ ਸੀਗੀਆਂ, ਪਿਆਜ਼, ਸ਼ਿਮਲਾ ਮਿਰਚ, ਬੰਦ ਗੋਭੀ, ਜਿਹਦਾ ਨੂਡਲ ਵਿੱਚ ਸਵਾਦ ਹੀ ਅਲੱਗ ਜਿਹਾ ਆਉਂਦਾ ਗਾ, ਹਨਾ। ਤੇ ਵੈਸੇ ਮੇਰੇ ਨੂਡਲ ਬਹੁਤ ਫੇਵਰੇਟ ਆ, ਬਰਗਰ ਵੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਡੇ ਕੀ ਫੇਵਰੇਟ ਆ, ਹਨਾ। ਤੇ ਆਪਣੇ ਕੋਲ ਸਭ ਕੁਛ ਹੁੰਦਾ, ਇੱਕ ਫਰਾਈ ਰੋਲ, ਹਨਾ, ਸਭ ਕੁਛ ਤੇ ਮੋਮੋਸ। ਤੇ ਇੱਧਰ ਆਪਾਂ ਨਾ ਏਕਮ ਦਾ ਬੋਰਡ ਵੀ ਬਣਵਾਇਆ ਸੀ, ਤਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਨੂਡਲ ਦੇਖ ਲਈਏ ਕਿੱਦਾਂ ਤਿਆਰ ਹੁੰਦੇ ਆ ਤੇ ਥੋੜ੍ਹਾ ਜਿਹਾ ਆਪਾਂ ਨੂੰ ਸੇਕ ਲਵਾ ਕੇ ਦੇਖਦੇ ਸੀ। ਤੇ ਇਸ ਤੋਂ ਬਾਅਦ ਜੀਜੂ ਨੇ ਥੋੜ੍ਹਾ ਜਿਹਾ ਪਾਣੀ ਕੜਛੀ ਤੇ ਦੇਖੋ ਹੌਲੀ ਹੌਲੀ ਆਪਣੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਿਆ ਸੀਗਾ। ਹਾਂਜੀ, ਤਾਂ ਆਪਾਂ ਨੇ ਹੌਲੀ ਹੌਲੀ ਸਬਜ਼ੀ ਨੂੰ ਪਕਾਉਣ ਤੋਂ ਬਾਅਦ ਜਿਹੜੀਆਂ ਸਬਜ਼ੀਆਂ ਪੱਕ ਗਈਆਂ ਸੀ, ਫਿਰ ਆਪਾਂ ਨੂਡਲ ਪਾਏ ਤੇ ਹੌਲੀ ਹੌਲੀ ਇਹਨੂੰ ਹੱਥਾਂ ਨਾਲ ਚੱਕ ਕੇ ਤੇ ਆਪਾਂ ਨੂਡਲ ਨੂੰ ਹੌਲੀ ਹੌਲੀ ਅਲੱਗ ਅਲੱਗ ਕਰਕੇ ਫਰਾਈ ਕੀਤਾ। ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰਦੇ ਰਹੇ, ਕਰਦੇ ਰਹੇ ਤੇ ਇਹਦਾ ਰੰਗ ਵੀ ਬਦਲੂਗਾ, ਹਨਾ। ਤੇ ਬਾਕੀ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਨੂਡਲ ਕਿਹਨੂੰ ਕਿਹਨੂੰ ਪਸੰਦ ਨੇ। ਤੇ ਬਾਕੀ ਹੌਲੀ ਹੌਲੀ ਆਪਣਾ ਮਸਾਲਾ ਤਿਆਰ ਹੋ ਰਿਹਾ ਸੀਗਾ। ਇਸ ਤੋਂ ਬਾਅਦ ਜੀਜੂ ਨੇ ਪਤਾ ਨਹੀਂ ਕੀ ਪਾਇਆ ਸੀ ਮਸਾਲੇ 'ਚ, ਤੁਹਾਨੂੰ ਪਤਾ ਜਿਹੜਾ ਨੂਡਲ ਤੋਂ ਪਹਿਲਾਂ ਪੈਂਦਾ ਹੁੰਦਾ, ਮੈਨੂੰ ਨਾਮ ਤਾਂ ਨਹੀਂ ਲਾਉਣਾ ਆਉਂਦਾ। ਮੈਂ ਜੀਜੂ ਨੂੰ ਪੁੱਛਿਆ ਸੀ, ਜੀਜੂ ਮੈਨੂੰ ਕਹਿੰਦੇ ਤੁਸੀਂ ਖੁਦ ਪੁੱਛੋ ਵੀ ਮੈਂ ਕੀ ਪਾਇਆ, ਹਨਾ।
ਤੇ ਬਾਕੀ ਤੁਹਾਨੂੰ ਪਤਾ ਹੀ ਆਪਾਂ ਨੇ ਕਿਹੜਾ ਇੰਨਾ ਹਿਸਾਬ ਆ ਹਨਾ, ਜਿਹ 'ਚ ਮੇਰਾ ਥੋੜ੍ਹਾ ਜਿਹਾ ਹਵਾ 'ਚ ਜ਼ਿਆਦਾ ਕਰਨ ਲੱਗ ਜਾਂਦਾ ਜਦ ਦੱਸਦੇ ਨੇ ਹਨਾ। ਤੇ ਬਾਕੀ ਕੋਈ ਗੱਲ ਨਹੀਂ ਹਨਾ, ਦੀਦੀ ਨੇ ਮੈਨੂੰ ਦੱਸਿਆ ਵੀ ਸੀਗਾ ਪਰ ਮੈਨੂੰ ਉਹਦਾ ਨਾਮ ਨਹੀਂ ਯਾਦ ਰਿਹਾ ਸੀ। ਇਸ ਤੋਂ ਬਾਅਦ 'ਚ ਨੇ ਮਸਾਲੇ ਮਸੂਲੇ ਪਾ ਦਿੱਤੇ ਸੀਗੇ ਤੇ ਮਸਾਲੇ ਨਾਲ ਤੁਹਾਨੂੰ ਪਤਾ ਹੀ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣਨ ਲੱਗ ਜਾਂਦਾ। ਇੱਧਰ ਦੀਦੀ ਚੈੱਕ ਕਰਨ ਲੱਗ ਗਏ ਵੀ ਕੀ ਚੀਜ਼ ਆ ਹਨਾ, ਵੀ ਕੀ ਟੇਸਟ ਆਉਂਦਾ ਜਿਹੜਾ ਸਭ ਤੋਂ ਪਹਿਲਾਂ ਨੂਡਲ 'ਚ ਪੈਂਦਾ ਗਾ। ਇਸ ਤੋਂ ਬਾਅਦ ਆਪਾਂ ਮਿਰਚਾਂ ਮੁਰਚਾਂ ਮਸਾਲਾ ਮਸੂਲਾ ਪਾਤਾ ਸੀਗਾ। ਤੇ ਇਸ ਤੋਂ ਬਾਅਦ ਜਿਹੜੀਆਂ ਆਪਣੇ ਸੌਸ ਪੈਂਦੀਆਂ ਗੀਆਂ ਤੇ ਥੋੜ੍ਹਾ ਇਹਨੂੰ ਥੋੜ੍ਹਾ ਗਰਮ ਹੋਣ ਦਿੱਤਾ। ਕਹਿੰਦੇ ਥੋੜ੍ਹਾ ਗਰਮ ਹੋਣ ਤੋਂ ਬਾਅਦ ਹੀ ਆਪਾਂ ਮਸਾਲਾ ਸੌਸ ਪਾਵਾਂਗੇ ਹਨਾ। ਤੇ ਹਾਂਜੀ, ਤਾਂ ਫਿਰ ਆਪਾਂ ਮਸਾਲਾ ਮਸਾਲਾ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਸਿਰਕਾ ਪਾਇਆ ਤਾਂ ਕਿ ਨਿਊਡਲ ਜੋ ਨਾ ਅਲੱਗ ਅਲੱਗ ਰਹਿਣ। ਤੇ ਥੋੜ੍ਹਾ ਜਿਹਾ ਮਿਕਸ ਕਰਤਾ ਸੀਗਾ ਤੇ ਇਹਦੇ ਨਾਲ ਸਵਾਦ ਬਹੁਤ ਵਧੀਆ ਆਉਣ ਲੱਗ ਗਿਆ। ਇਸ ਤੋਂ ਬਾਅਦ ਜਿਵੇਂ ਦਿਖਾਉਣ ਲੱਗ ਗਏ, ਕਹਿੰਦੇ ਪੜ੍ਹ ਕੀ ਲਿਖਿਆ, ਤੇ ਇਸ ਤੋਂ ਪੜ੍ਹ ਕੇ ਪਤਾ ਲੱਗਿਆ ਕਿ ਇਹ ਸਿਰਕਾ ਗਾ ਹਨਾ। ਤੇ ਬਾਕੀ ਫਿਰ ਜੀਜੂ ਨੇ ਚਿੱਲੀ ਸੌਸ ਪਾਤੀ ਸੀਗੀ ਤੇ ਜਿਹੜਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੇ ਇਸ ਤੋਂ ਬਾਅਦ ਟਮਾਟਰ ਸੌਸ, ਚਿੱਲੀ ਸੌਸ ਤੇ ਬਾਕੀ ਗ੍ਰੇਟਡ ਗ੍ਰੀਨ ਚਿੱਲੀ ਆ ਗਈ ਹਨਾ। ਤੇ ਬਾਕੀ ਮੈਂ ਸੌਸ ਦੇ ਨਾਮ ਹੌਲੀ ਹੌਲੀ ਪੁੱਛ ਰਹੀ ਸੀ ਤੇ ਮੈਨੂੰ ਥੋੜ੍ਹਾ ਜਿਹਾ ਬੋਲਣ ਥੋੜ੍ਹਾ ਕਨਫਿਊਜ਼ ਹੋ ਗਿਆ, ਕਿਉਂਕਿ ਆਪਾਂ ਵੋਇਸ ਰਿਕਾਰਡਿੰਗ ਕਰਦੇ ਕਰਦੇ ਤਾਂ ਗਲੇ ਦੁਖਣ ਲੱਗ ਗਿਆ, ਸਮਝ ਨਹੀਂ ਆਉਂਦਾ ਕੀ ਦੱਸੀਏ ਕੀ ਨਾ ਬੋਲੀਏ ਹਨਾ। ਇਸ ਤੋਂ ਬਾਅਦ ਆਈ ਆਪਣੇ ਸੌਸ, ਜਿਹੜੀ ਸੋਇਆ ਸੌਸ ਹੁੰਦੀ ਆ ਹਨਾ, ਜਿਹਦੇ ਨਾਲ ਆਪਣਾ ਨੂਡਲ ਦਾ ਰੰਗ ਬਦਲਦਾ ਹਨਾ। ਤੇ ਚੀਜ਼ ਨੂੰ ਉਹ ਵੀ ਪਾਤੀ ਸੀਗੀ। ਤੇ ਇਸ ਤੋਂ ਬਾਅਦ ਇਹਨਾਂ ਨੂੰ ਮਿਕਸ ਕੀਤਾ। ਮਿਕਸ ਕਰਨ ਤੋਂ ਬਾਅਦ ਬਹੁਤ ਸੋਹਣਾ ਕਲਰ ਆ ਗਿਆ। ਤੇ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਮਿਕਸ ਕਰ ਲਿਆ ਤਾਂ ਦੇਖੋ ਬਹੁਤ ਸੋਹਣਾ ਕਲਰ ਆ ਗਿਆ। ਦੀਦੀ ਕਹਿੰਦੇ ਵੀ ਇਹ ਤਾਂ ਬਲੈਕ ਰੰਗ ਦੇ ਹੁੰਦੇ ਆ, ਜੀਜੂ ਕਹਿੰਦੇ ਬਰਾਊਨ ਕਲਰ ਹੁੰਦੇ ਆ। ਮੈਂ ਸੋਚਿਆ, ਮੈਂ ਕਿਹਾ ਕਾਫੀ ਕਲਰ ਹੁੰਦੇ ਆ। ਤੇ ਬਾਕੀ ਨੂਡਲ ਦਾ ਰੰਗ ਤੁਹਾਨੂੰ ਪਤਾ ਹੀ ਆ ਨਾ ਕਿੱਦਾਂ ਦਾ ਹੁੰਦਾ ਤੇ ਬਹੁਤ ਹੀ ਜ਼ਿਆਦਾ ਸਵਾਦ ਆਉਂਦਾ ਹਨਾ ਜਦੋਂ ਬਰਗਰਾਂ 'ਤੇ ਪਾਈਦਾ ਹਨਾ। ਤੇ ਇਸ ਤੋਂ ਜੀਜੂ ਆ ਮਿਕਸ ਕਰਦੇ ਗਏ, ਕਰਦੇ ਗਏ ਤੇ ਦੇਖੋ ਰੰਗ ਬਹੁਤ ਸੋਹਣਾ ਨਿਕਲਿਆ। ਹਾਂਜੀ, ਤਾਂ ਆਪਣੇ ਨੂਡਲ ਹੋ ਗਏ ਸੀ ਰੈਡੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਆਪਾਂ ਏਕਮ ਦੇ ਨਾਮ ਤੇ ਬਣਵਾਇਆ ਸੀਗਾ ਲੋਗੋ ਤਾਂ ਜੋ ਕਿ ਆਪਣੀ ਸ਼ਾਪ ਤੇ ਬੈਨਰ ਲਵਾਉਣਾ ਸੀਗਾ। ਤੇ ਹਜੇ ਆਪਣਾ ਬਹੁਤ ਕੰਮ ਪਿਆ ਗਿਆ ਤੇ ਆਪਾਂ ਹੌਲੀ ਹੌਲੀ ਸ਼ਾਪ ਰੈਡੀ ਵੀ ਕਰਨੀ ਆ ਤੇ ਇਹਨੂੰ ਵਧੀਆ ਰੈਸਟੋਰੈਂਟ ਬਣਾ ਲੈਣਾ ਆਪਾਂ। ਤੇ ਨੂਡਲ ਹੋ ਗਏ ਸੀ ਰੈਡੀ। ਤੇ ਬਾਕੀ ਦੇਖੋ ਜੇ ਇੱਧਰ ਸਫਾਈ ਕਰਨ ਲੱਗ ਗਏ ਸੀ ਤਾਂ ਨੂਡਲ ਤਿਆਰ ਕਰਕੇ ਉਹਨਾਂ ਨੇ ਫਿਰ ਇਸ ਤੋਂ ਟਿੱਕੀ ਬਰਗਰ ਤਿਆਰ ਕੀਤਾ ਮੇਰੇ ਲਈ। ਤੇ ਸਭ ਤੋਂ ਪਹਿਲਾਂ ਆਪਣੇ ਸ਼ਾਪ ਤੇ ਮੈਂ ਹੀ ਬੋਣੀ ਕਰਾਈ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ ਹਨਾ। ਤੁਹਾਨੂੰ ਪਤਾ ਹੀ ਆ ਜਦੋਂ ਮਨ ਜਿਹਾ ਕਰੇ ਤੇ ਆਪਾਂ ਵੀ ਉਧਾਰ ਨਹੀਂ ਲੈਂਦੇ, ਆਪਾਂ ਨਗਦ ਹੀ ਲੈਂਦੇ ਹਾਂ ਆਪਣੀ ਸ਼ਾਪ ਤੇ। ਤੇ ਦੇਖੋ ਟਿੱਕੀ ਰੈਡੀ ਹੋ ਰਹੀ ਸੀ। ਪਹਿਲਾਂ ਜਿਹੜਾ ਮੱਖਣ ਪਾਇਆ, ਟਿੱਕੀ ਨੂੰ ਪੂਰਾ ਚੰਗੀ ਤਰ੍ਹਾਂ ਫਰਾਈ ਕੀਤਾ ਹਨਾ। ਫਰਾਈ ਕਰਦੇ ਗਏ, ਕਰਦੇ ਗਏ, ਸਮੈਲ ਬਹੁਤ ਘੈਂਟ ਆ ਰਹੀ ਸੀ। ਤੇ ਬਾਕੀ ਇੱਧਰ ਆਪਣਾ ਬਰਗਰ ਦਾ ਪੀਸ ਕੱਢ ਲਿਆ ਤੇ ਹੁਣ ਚੰਗੀ ਤਰ੍ਹਾਂ ਬਰਗਰ ਰੈਡੀ ਕਰਕੇ ਤੇ ਆਪਾਂ ਨੂੰ ਦੇਖਦੇ ਦੇਖਦੇ ਫਿਰ ਆਪਾਂ ਨੂੰ ਬਰਗਰ ਬਣਾਉਣ ਦਾ ਵੀ ਮਨ ਕੀਤਾ ਤੇ ਬਾਕੀ ਖਾਣ ਨੂੰ ਤਾਂ ਬਹੁਤ ਹੀ ਜ਼ਿਆਦਾ ਕੀਤਾ, ਤੁਹਾਨੂੰ ਪਤਾ ਹੀ ਆ ਬਰਗਰ ਤਾਂ ਬਹੁਤ ਫੇਵਰੇਟ ਆ। ਤੇ ਬਾਕੀ ਹੌਲੀ ਹੌਲੀ ਦੇਖਦੇ ਦੇਖਦੇ ਆਪਾਂ ਨੂੰ ਬਣਾਉਣ ਦੀ ਜਾਂਚ ਵੀ ਆ ਗਈ ਵੀ ਕਿੱਦਾਂ ਬਣਦਾ ਹੈ ਨਾ। ਤੇ ਬਾਕੀ ਆਪਾਂ ਜਿਹੜੇ ਗਰਮ ਤੇਲ 'ਚ ਫਰਾਈ ਕਰਦੇ, ਆਪਾਂ ਉਹ ਬਰਗਰ ਨਹੀਂ ਬਣਾਉਂਦੇ, ਆਪਾਂ ਸਿਰਫ ਜਿਹੜਾ ਮਾੜਾ ਮੋਟਾ ਸੇਕ ਜਿਹਾ ਲਵਾ ਕੇ ਹੈ ਨਾ ਮੱਖਣੀ ਨਾਲ ਆਪਾਂ ਉਹ ਬਰਗਰ ਬਣਾਉਂਦੇ ਹਾਂ। ਤੇ ਦੇਖੋ ਨਾਲੇ ਸੌਫਟ ਹੁੰਦੇ ਆ, ਨਾਲੇ ਬਾਕੀ ਖਾ ਕੇ ਉਹਨੂੰ ਘਬਰਾਹਟ ਵੀ ਨਹੀਂ ਹੁੰਦੀ ਹੈ ਨਾ। ਇਸ ਲਈ ਮੈਨੂੰ ਜ਼ਿਆਦਾ ਬਰਗਰ ਹੀ ਪਸੰਦ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੜੇ ਬਰਗਰ ਜ਼ਿਆਦਾ ਪਸੰਦ ਆ। ਇਸ ਤੋਂ ਬਾਅਦ ਆਪਾਂ ਪਾਤਾ ਸੀ ਜੀਜੂ ਦਾ ਮਸਾਲਾ, ਪਿਆਜ਼, ਬੰਦ ਗੋਭੀ, ਸ਼ਿਮਲਾ ਮਿਰਚ। ਜੀਜੂ ਆਪਣੇ ਤਰੀਕੇ ਨਾਲ ਬਹੁਤ ਵਧੀਆ ਬਰਗਰ ਬਣਾਉਂਦੇ ਆ, ਸਾਰੇ ਬਹੁਤ ਸਿਫਤਾਂ ਕਰਦੇ ਆ। ਇਸ ਤੋਂ ਬਾਅਦ ਆਪਾਂ ਪਾਤੀ ਸੋਇਆ ਸੌਸ, ਜਿਹੜੀ ਕਿ ਜਿਹਦੇ ਨਾਲ ਟੇਸਟ ਹੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਇਸ ਤੋਂ ਬਾਅਦ ਟਿੱਕੀ ਹੋ ਗਈ। ਟਿੱਕੀ ਪਾਉਣ ਤੋਂ ਬਾਅਦ ਆਪਣੀ ਵਾਈਟ ਸੌਸ ਆ ਜਾਊਗੀ। ਵਾਈਟ ਸੌਸ ਪਾਉਣ ਤੋਂ ਬਾਅਦ ਬਰਗਰ ਆਪਣਾ ਹੋ ਗਿਆ ਰੈਡੀ। ਹਾਂਜੀ, ਤਾਂ ਆਪਣਾ ਬਰਗਰ ਹੋ ਗਿਆ ਸੀ ਰੈਡੀ ਤੇ ਦੇਖੋ ਬਹੁਤ ਸੋਹਣਾ ਟੇਸਟ ਆਇਆ ਤੇ ਆਪਾਂ ਦੇਖਿਆ ਖਾ ਕੇ ਬਹੁਤ ਹੀ ਜ਼ਿਆਦਾ ਸਵਾਦ ਬਣਿਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਆਪਣਾ ਕੰਮ ਕਿੱਦਾਂ ਲੱਗਿਆ। ਤੇ ਮੰਮਾ ਦੇਖ, ਫਿਰ ਆਪਾਂ ਮੰਮਾ ਨੂੰ ਵੀ ਟੇਸਟ ਕਰਵਾਇਆ ਤੇ ਦੀਦੀ ਨੂੰ ਵੀ ਟੇਸਟ ਕਰਾਇਆ। ਤੇ ਬਾਕੀ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ, ਮਿਲਦੇ ਹਾਂ ਅੱਗੇ।
ਖੁਸ਼ ਰਹੋ।